ਬਾਬੇ ਬੋਹੜ ਦੀਆਂ ਗੱਲਾਂ ਆਪਾਂ ਨਾ ਅਕਸਰ ਹੀ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਬਾਬੇ ਬੋਹੜ ਦੇ ਦਰਸ਼ਨ ਕਰਾਉਣ ਲਈ ਲੈ ਕੇ ਆ ਗਿਆ ਸੱਜਣੋ, ਜਿਹੜਾ ਕਈ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ, ਭਾਰਤ ਦੇ ਵੱਡੇ ਰੁੱਖਾਂ ਦੇ ਵਿੱਚ ਜਿਹਦਾ ਨਾਮ ਜਾਣਿਆ ਜਾਂਦਾ, ਅਨੇਕਾਂ ਹੀ ਪੰਛੀਆਂ ਜਾਨਵਰਾਂ ਦੀ ਇਹ ਰਾਖਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਭਾਰਤ ਦੇ ਇਸ ਵੱਡੇ ਦਰਖਤ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖਦੇ ਹਾਂ ਫਿਰ ਇਸ ਇਤਿਹਾਸਕ ਦਰਖਤ ਦੀ ਪੂਰੀ ਵੀਡੀਓ। ਕੁਦਰਤ ਨਾ ਆਪਾਂ ਨੂੰ ਬਹੁਤ ਸਾਰੀਆਂ ਸਿੱਖਿਆਵਾਂ ਦਿੰਦੀ ਆ, ਬਹੁਤ ਸਾਰੀਆਂ ਗੱਲਾਂ ਸਿਖਾਉਂਦੀ ਆ, ਜਿਵੇਂ ਸਹੀ ਢੰਗ ਨਾਲ ਜੀਵਨ ਜਿਉਣ ਲਈ ਜਿਹੜੀਆਂ ਕੁਦਰਤੀ ਸੰਸਾਧਨ ਨੇ ਜਾਂ ਕੁਦਰਤੀ ਵਸਤਾਂ ਨੇ, ਵਰਤੋਂ ਨੇ, ਉਹਨਾਂ ਨੂੰ ਕਿਵੇਂ ਕਰਨਾ, ਜਿਵੇਂ ਪਾਣੀ ਦੀ ਸੰਭਾਲ ਕਿਵੇਂ ਕਰਨੀ ਆ, ਹਵਾ ਨੂੰ ਕਿਵੇਂ ਸਾਫ਼ ਰੱਖਣਾ, ਦਰਖਤ ਲਾਉਣੇ ਨੇ। ਇਹ ਸਾਰੀ ਕੁਦਰਤ ਦਾ ਇੱਕ ਸਟਰਕਚਰ, ਇੱਕ ਢਾਂਚਾ ਤਿਆਰ ਹੋਇਆ ਹੋਇਆ। ਇਸੇ ਕੁਦਰਤ ਦੇ ਢਾਂਚੇ ਨੂੰ, ਇਸੇ ਕੁਦਰਤ ਦੇ ਇੱਕ ਵੱਖਰੀ ਕਿਸਮ ਦੀ ਜਿਹੜੀ ਸਿੱਖਿਆ ਦਿੰਦਾ ਦਰਖਤ ਇਸ ਸਮੇਂ ਆਪਣੇ ਪਿੱਛੇ ਆ। ਇਤਿਹਾਸਕ ਬਰੋਟੀ ਇਸ ਦਰਖਤ ਨੂੰ ਦੱਸਿਆ ਜਾਂਦਾ, ਇਸ ਦਰਖਤ ਦਾ ਨਾਮ ਆ। ਇਤਿਹਾਸ ਦੇ ਵੱਖ-ਵੱਖ ਪੰਨਿਆਂ ਦੇ ਨਾਲ ਇਸ ਦਰਖਤ ਦਾ ਜਿਹੜਾ ਸੰਬੰਧ ਦੱਸਿਆ ਗਿਆ, ਅਲੱਗ-ਅਲੱਗ ਸਮਿਆਂ ਦੇ ਅਲੱਗ-ਅਲੱਗ ਇਸ਼ਟ ਭਗਵਾਨ ਦੇ ਨਾਲ ਇਹਨੂੰ ਜੋੜਿਆ ਜਾਂਦਾ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਆਪਾਂ ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਸ਼੍ਰੀ Fatehgarh Sahib, ਪੰਜਾਬ 'ਚ ਆ। ਮੇਰੇ ਪਿੱਛੇ ਜੋ ਤੁਸੀਂ ਦਰਖਤ ਦੇਖ ਰਹੇ ਹੋ, ਇਹ ਇਤਿਹਾਸਕ ਬਰੋਟੀ ਆ, ਜਿਹੜੀ ਕਈ ਕਿੱਲਿਆਂ ਦੇ ਵਿੱਚ ਫੈਲੀ ਹੋਈ ਆ। ਹਾਂਜੀ, ਕਾਫੀ ਵੱਡੀ ਜਗ੍ਹਾ ਦੇ ਵਿੱਚ ਇਹ ਦਰਖਤ ਫੈਲਿਆ ਹੋਇਆ, ਕਈ ਸੌ ਸਾਲ ਪੁਰਾਣਾ ਇਹ ਦਰਖਤ ਇੱਥੇ ਦੱਸਿਆ ਜਾਂਦਾ। ਅੱਜ ਵੀ ਇਹ ਦਰਖਤ ਹੇਠਾਂ ਖੜ ਕੇ, ਇੱਥੇ ਰੁੱਕ ਕੇ ਕੁਦਰਤ ਦੀ ਪਿਆਰੀ ਗੋਦ ਦਾ ਜਿਹੜਾ ਆਨੰਦ ਆ, ਉਹ ਮਾਣਿਆ ਜਾ ਸਕਦਾ। ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਸ ਜਗ੍ਹਾ ਦੇ ਇਤਿਹਾਸਕ ਪੱਖ ਤੇ ਬਾਕੀ ਸਾਰੀ ਦਰਖਤ ਨੂੰ ਆਲੇ ਦੁਆਲੇ ਘੁੰਮ ਫਿਰ ਕੇ ਦੇਖਾਂਗੇ। ਤੁਸੀਂ ਇਸ ਵੀਡੀਓ 'ਚ ਬਣੇ ਰਹੋ। ਜਿਵੇਂ ਵੀਡੀਓ ਦੇ ਪਹਿਲੇ ਭਾਗ 'ਚ ਤੁਸੀਂ ਦੇਖਿਆ, ਆਪਾਂ ਨਾ ਇਤਿਹਾਸਕ ਬਰੋਟੀ ਦੇਖਣ ਲਈ ਵਿਸ਼ੇਸ਼ ਤੌਰ ਤੇ ਆਏ ਹਾਂ। ਵੈਸੇ ਤਾਂ ਕਾਫੀ ਦਰਖਤ ਆਪਣੇ ਆਲੇ ਦੁਆਲੇ ਆਪਾਂ ਨੂੰ ਦਿਖ ਜਾਂਦੇ ਆ ਜਿਹੜੇ ਪੁਰਾਣੇ ਸਮਿਆਂ ਦੇ ਉੱਗੇ ਹੋਏ ਆ, ਪਰ ਇਹ ਇੱਕ ਵੱਖਰੇ ਕਿਸਮ ਦਾ ਦਰਖਤ ਆ ਜਿਹੜਾ ਕਾਫੀ ਕਿੱਲਿਆਂ ਦੇ ਵਿੱਚ ਇੱਥੇ ਫੈਲਿਆ ਹੋਇਆ। ਇਹ ਸਾਹਮਣੇ ਵਾਲੇ ਪਾਸੇ ਆਪਾਂ ਉਸੇ ਦਰਖਤ ਦੀਆਂ ਜੜ੍ਹਾਂ ਦੇਖ ਰਹੇ ਹਾਂ, ਜਿਹੜੀਆਂ ਬਹੁਤ ਦੂਰ ਤੱਕ ਫੈਲੀਆਂ ਹੋਈਆਂ ਨੇ। ਜਿੱਥੋਂ ਤੱਕ ਕੈਮਰੇ ਦੀ ਨਜ਼ਰ ਨਾਲ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਸਕਦਾ, ਜਿੱਥੋਂ ਤੱਕ ਮੈਂ ਦਿਖਾ ਸਕਦਾ ਸੰਭਵ ਆ, ਉੱਥੋਂ ਤੱਕ ਦਿਖਾਉਣ ਦੀ ਕੋਸ਼ਿਸ਼ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਰਾਂਗੇ। ਇਤਿਹਾਸਕ ਪੱਖ ਤੋਂ ਵੀ ਅਲੱਗ-ਅਲੱਗ ਜਿਹੜੀਆਂ ਮਾਨਤਾਵਾਂ ਨੇ ਇਸ ਜਗ੍ਹਾ ਦੀਆਂ ਆਪਾਂ ਨੂੰ ਦੇਖਣ ਸੁਣਨ ਲਈ ਮਿਲੀਆਂ। ਜਿਵੇਂ ਇੱਥੇ ਇੱਕ ਪ੍ਰਾਚੀਨ ਸ਼ਿਵ ਮੰਦਿਰ ਵੀ ਆ। ਪਿੰਡ ਚੋਲਟੀ ਖੇੜੀ ਦੇ ਆਪਾਂ ਬਿਲਕੁਲ ਬਾਹਰ ਵਾਲੇ ਪਾਸੇ ਆ। ਇਤਿਹਾਸਕ ਪੱਖ ਤੋਂ ਅਲੱਗ-ਅਲੱਗ ਕਥਾਵਾਂ ਜਾਂ ਇੱਥੇ ਲੋਕਲ ਜੋ ਮਾਨਤਾਵਾਂ ਨੇ ਆਪਾਂ ਨੂੰ ਜੋ ਸੁਣਨ ਲਈ ਮਿਲੀਆਂ ਨੇ, ਆਪਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਜਿਵੇਂ ਇਹ ਜਿਹੜਾ ਪੁਰਾਤਨ ਦਰਖਤ ਆ, ਇਹਦਾ ਜਿਹੜਾ ਸੰਬੰਧ ਆ ਉਹ ਕੌਰਵ ਪਾਂਡਵਾਂ ਨਾਲ ਵੀ ਦੱਸਿਆ ਜਾਂਦਾ ਕਿ ਇਹ ਜਿਹੜਾ ਦਰਖਤ ਆ ਇਹ ਮਹਾਭਾਰਤ ਦੇ ਸਮੇਂ ਤੋਂ ਵੀ ਪਹਿਲਾਂ ਦਾ। ਪੁਰਾਤਨ ਸਮੇਂ ਦੇ ਵਿੱਚ ਇਹ ਵੀ ਦੱਸਿਆ ਜਾਂਦਾ ਵੀ ਕੁਝ ਸਾਧੂ ਇਸ ਜਗ੍ਹਾ ਦੇ ਉੱਪਰ ਆਏ ਸੀ।
ਇਸ ਜਗ੍ਹਾ ਦੇ ਨਾਲ ਲੱਗਦੇ ਹੀ ਜੋ ਕਿਸਾਨ ਸੀਗੇ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਉਹਨਾਂ ਦੀ ਪਤਨੀ ਇੱਥੇ ਸਾਧੂ ਸੰਤਾਂ ਕੋਲੇ ਆਈ, ਉਹਨਾਂ ਨੇ ਆਪਣਾ ਦੁੱਖ ਸੰਤਾਂ ਨੂੰ ਦੱਸਿਆ। ਉਹਨਾਂ ਨੇ ਦੁੱਖ ਨਿਵਾਰਦੇ ਹੋਏ ਉਹਨਾਂ ਨੂੰ ਭਭੂਤ ਦਿੱਤੀ, ਰਾਖ ਉਹਨਾਂ ਦੇ ਧੂਣੇ ਚੋਂ। ਤੇ ਉਸ ਪਤਨੀ ਨੇ ਜਦੋਂ ਘਰੇ ਜਾ ਕੇ ਆਪਣੇ ਪਤੀ ਨੂੰ ਦੱਸਿਆ ਕਿ ਇਦਾਂ ਸੰਤ ਉੱਥੇ ਆਪਣੇ ਖੇਤਾਂ ਦੇ ਬਿਲਕੁਲ ਬਾਹਰ ਵਾਲੇ ਪਾਸੇ ਆਏ ਬੈਠੇ ਆ, ਉਹਨਾਂ ਨੇ ਮੈਨੂੰ ਸੰਤਾਨ ਪ੍ਰਾਪਤੀ ਲਈ ਇਹ ਦੱਸਿਆ ਵੀ ਰਾਖ ਜੋ ਭਭੂਤ ਉਹਨਾਂ ਨੇ ਦਿੱਤੀ ਲੈਣ ਵਾਸਤੇ, ਤਾਂ ਉਹਦੇ ਪਤੀ ਨੇ ਇਨਕਾਰ ਕਰ ਦਿੱਤਾ ਕਿ ਇਸ ਤਰ੍ਹਾਂ ਕਰਨ ਨਾਲ ਕੁਝ ਨਹੀਂ ਹੋਣਾ, ਇਹ ਭਭੂਤ ਤੂੰ ਉੱਥੇ ਜਾ ਕੇ ਸੰਤਾਂ ਅੱਗੇ ਦੇ ਕੇ ਆ, ਰੱਖ ਕੇ ਆ। ਤਾਂ ਇੱਥੇ ਜੋ ਲੋਕਲ ਮਨੌਤ ਆਪਾਂ ਇਹ ਸੁਣਦੇ ਆ ਵੀ ਉਸ ਇਸਤਰੀ ਨੇ ਉਹ ਜਿਹੜੀ ਭਭੂਤ ਸੀ ਉਹ ਦੁਬਾਰਾ ਇੱਥੇ ਇਸ ਜਗ੍ਹਾ ਦੇ ਉੱਤੇ ਲਿਆ ਕੇ ਰੱਖਤੀ ਜਿੱਥੇ ਸਾਧੂ ਸੰਤ ਬੈਠੇ ਸੀ। ਥੋੜਾ ਸਮਾਂ ਬਾਅਦ ਉਹ ਇੱਥੋਂ ਚਲੇ ਗਏ, ਪਰ ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਸਾਧੂ ਦੇ ਬੋਲ ਸੀ ਜਿਹੜੇ ਉਹ ਤਾਂ ਪੂਰੇ ਪੁੱਗਣੇ ਸੀ। ਇਹ ਜੋ ਦਰਖਤ ਇਸ ਸਮੇਂ ਆਪਾਂ ਇਸ ਜਗ੍ਹਾ ਦੇ ਉੱਤੇ ਇੰਨਾ ਫੈਲਿਆ ਹੋਇਆ ਦੇਖ ਰਹੇ ਹਾਂ, ਇੱਥੇ ਲੋਕਲ ਮਨੌਤ ਇਹ ਆ ਵੀ ਇੰਨਾ ਹੀ ਅੰਸ਼ ਵੰਸ਼ ਉਹਨਾਂ ਦਾ ਫੈਲਣਾ ਸੀ, ਉਹਨਾਂ ਦਾ ਵਧਣਾ ਸੀ, ਜੇ ਉਹ ਉਸ ਰਾਖ ਦੀ, ਉਸ ਭਭੂਤ ਦੀ ਵਰਤੋਂ ਕਰ ਲੈਂਦੇ। ਅਜਿਹੀ ਇਤਿਹਾਸਕ ਮਾਨਤਾ ਇਸ ਦਰਖਤ ਦੀ ਦੱਸੀ ਗਈ ਆ। ਪਿੰਡ ਚੋਲਟੀ ਖੇੜੀ ਦੇ ਬਿਲਕੁਲ ਬਾਹਰੋਂ ਬਾਹਰਾਂ ਲੋਕੇਸ਼ਨ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕਰਿਆ ਤਾਂ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਵੀ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਚੰਗੀਆਂ ਜਾਣਕਾਰੀ ਭਰਪੂਰ ਤੇ ਰੋਚਕ ਵੀਡੀਓਜ਼ ਬਣਾਉਣ ਦੀ ਕੋਸ਼ਿਸ਼ ਆਪਾਂ ਤੁਹਾਡੇ ਸਾਰਿਆਂ ਦੇ ਹੁੰਗਾਰੇ ਨਾਲ ਕਰਦੇ ਰਹਿੰਦੇ ਹਾਂ। ਹੁਣ ਆਪਾਂ ਇਸ ਇਤਿਹਾਸਕ ਬਰੋਟੀ ਨੂੰ ਦੇਖਦੇ ਦੇਖਦੇ ਇਹਦੇ ਇੱਕ ਪਾਸੇ ਵੱਲ ਆ ਗਏ ਹਾਂ। ਕਾਫੀ ਵੱਡੀ ਜਗ੍ਹਾ 'ਚ ਫੈਲੀ ਹੋਣ ਕਰਕੇ ਇਹ ਬਿਲਕੁਲ ਹੀ ਮੇਰੇ ਇਸ ਪਾਸੇ ਰੇਲਵੇ ਲਾਈਨ ਆ ਜਿਹੜੀ ਉਹ ਜਾ ਰਹੀ ਆ, ਜਿਹੜੀ ਦਿੱਲੀ ਵੱਲੋਂ ਪੰਜਾਬ ਨੂੰ ਆਉਂਦੀ ਆ, ਤੇ ਇੱਧਰ ਵਾਲੇ ਪਾਸੇ ਹੀ ਉਹ ਇਤਿਹਾਸਕ ਬਰੋਟੀ ਆ ਤੇ ਇਹ ਨਾਲ ਲੱਗਦੇ ਕਿਸਾਨਾਂ ਦੇ ਖੇਤ ਨੇ। ਕਾਫੀ ਮਾਨਤਾਵਾਂ ਇਸ ਦਰਖਤ ਨਾਲ ਜੁੜੀਆਂ ਹੋਈਆਂ ਨੇ। ਇੱਥੇ ਜੋ ਲੋਕਲ ਸਾਨੂੰ ਮਿਲੇ ਵੀ ਸੀਗੇ ਇੱਥੇ ਦੇ ਵਾਸੀ ਜਾਂ ਪੰਡਿਤ ਜੀ ਜੋ ਮੰਦਿਰ ਦੇ ਵਿੱਚ ਸੀ, ਉਹਨਾਂ ਨੇ ਵੀ ਦੱਸਿਆ ਕਿ ਅੱਜ ਵੀ ਇਸ ਦਰਖਤ ਦੀ ਟਾਹਣੀ ਜਾਂ ਲੱਕੜ ਨੂੰ ਕਿਤੇ ਬਾਹਰ ਨਹੀਂ ਲਿਜਾਇਆ ਜਾਂਦਾ। ਜੇ ਕੋਈ ਟਾਹਣੀ ਜਾਂ ਦਰਖਤ ਟੁੱਟ ਜਾਂਦਾ ਤਾਂ ਉਹਨੂੰ ਅੰਦਰੇ ਰੱਖਿਆ ਜਾਂਦਾ, ਪੱਤਾ ਤੱਕ ਵੀ ਨਹੀਂ ਤੋੜਿਆ ਜਾਂਦਾ। ਦੱਸਿਆ ਜਾਂਦਾ ਕਿ ਇਸ ਨੂੰ ਬਹੁਤ ਸ਼ੁਭ ਮੰਨਿਆ ਗਿਆ। ਕਾਫੀ ਵੱਡਾ ਨੁਕਸਾਨ ਆ ਜਿਹੜਾ ਉਸ ਦਾ ਹੋ ਜਾਂਦਾ ਜੋ ਇੱਥੇ ਕੋਈ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਤੋੜ-ਫੋੜ ਕਰਨ ਦੀ ਕੋਸ਼ਿਸ਼ ਕਰਦਾ ਦਰਖਤ ਨਾਲ। ਤੇ ਜ਼ਿਲ੍ਹਾ ਸ਼੍ਰੀ Fatehgarh Sahib ਦੀ ਧਰਤੀ ਆ ਸੱਜਣੋ, ਬਹੁਤ ਇਤਿਹਾਸਿਕ ਵੱਡਾ ਤੇ ਮਹੱਤਵਪੂਰਨ ਸਥਾਨ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ ਬਰੋਟੀ ਦੇ ਨਾਂ ਤੇ, ਪਿੰਡ ਦੇ ਬਿਲਕੁਲ ਬਾਹਰ ਵਾਲੇ ਪਾਸੇ। ਤੇ ਜੇ ਮੈਂ ਗੱਲ ਕਰਾਂ ਇੱਥੇ ਨਾ ਕਾਫੀ ਸਮੇਂ ਤੋਂ ਆ ਮੈਂ, ਸਾਨੂੰ ਬਹੁਤ ਸਾਰੇ ਜਾਨਵਰ ਆ ਜਿਹੜੇ ਉਹ ਖੁੱਲੇ ਦੇਖਣ ਲਈ ਮਿਲੇ ਆ। ਜਿਵੇਂ ਸਾਹਮਣੇ ਵੀਡੀਓ ਫਰੇਮ ਦੇ ਵਿੱਚ ਮੈਂ ਕੋਸ਼ਿਸ਼ ਕਰਦਾ, ਅੰਦਰ ਨਾ ਕੁਝ ਮੋਰ ਨੇ ਜਿਹੜੇ ਉਹ ਫਿਰ ਰਹੇ ਆ।
ਕੁਦਰਤ ਨਾਲ ਕੋਈ ਛੇੜਛਾੜ ਨਾ ਹੋਣ ਕਰਕੇ ਇਹਨਾਂ ਅਨੇਕਾਂ ਹੀ ਜਾਨਵਰਾਂ ਦਾ, ਅਨੇਕਾਂ ਹੀ ਪੰਛੀਆਂ ਦਾ ਇੱਥੇ ਜਿਹੜਾ ਰੈਣ ਬਸੇਰਾ ਉਹ ਬਣਿਆ ਹੋਇਆ। ਸਿੱਖਿਆ ਆਪਾਂ ਨੂੰ ਇਹ ਵੀ ਮਿਲਦੀ ਆ ਕਿ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਜਿਵੇਂ ਇਹ ਬਰੋਟੀ ਇੱਥੇ ਚੌਵੀ ਘੰਟੇ ਆਕਸੀਜਨ ਦਿੰਦੀ ਆ। ਆਪਾਂ ਇਹ ਚੀਜ਼ ਤਾਂ ਸੁਣਦੇ ਹੀ ਆ ਸਾਇੰਸ ਦੇ ਵਿੱਚ ਕਿ ਬਰੋਟੇ ਦਾ ਦਰਖਤ ਆ ਜਿਹੜਾ ਉਹ ਚੌਵੀ ਘੰਟੇ ਆਕਸੀਜਨ ਆ ਜਿਹੜੀ ਆਪਾਂ ਨੂੰ ਉਹ ਦਿੰਦਾ। ਕਿੰਨਾ ਫਾਇਦਾ, ਕਿੰਨੇ ਜਾਨਵਰਾਂ ਦਾ ਘਰ, ਕਿੰਨੇ ਪੰਛੀਆਂ ਦਾ ਰੈਣ ਬਸੇਰਾ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਜਿਵੇਂ ਵੀਡੀਓ ਦੇ ਪਹਿਲੇ ਭਾਗ 'ਚ ਆਪਾਂ ਇਸ ਦਰਖਤ ਦੀ, ਇਸ ਇਤਿਹਾਸਿਕ ਬਰੋਟੀ ਦੀ ਮਹੱਤਤਾ ਦੀ ਗੱਲ ਕਰਦੇ ਸੀ, ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਿਵੇਂ ਅੱਜ ਵੀ ਇਹ ਦਰਖਤ ਨਿਰੰਤਰ ਵੱਧ ਰਿਹਾ, ਜਿਵੇਂ ਆਪਾਂ ਜੜ੍ਹਾਂ ਵੱਧਦੀਆਂ ਦੇਖ ਰਹੇ ਹਾਂ ਇਸ ਪਾਸੇ ਵੱਲ ਨੂੰ ਆ ਰਹੀਆਂ ਨੇ, ਅੱਜ ਵੀ ਜਿਸ ਖੇਤ ਦੇ ਵਿੱਚ, ਜਿਸ ਕਿਸਾਨ ਦੀ ਜ਼ਮੀਨ ਦੇ ਵਿੱਚ ਇਸ ਦੀਆਂ ਜੜ੍ਹਾਂ ਜਾਂਦੀਆਂ ਨੇ, ਤਾਂ ਉਹ ਅੱਜ ਵੀ ਉੱਥੋਂ ਖੇਤੀ ਕਰਨੀ ਛੱਡ ਦਿੰਦੇ ਨੇ, ਉਹ ਜ਼ਮੀਨ ਇਸ ਬਰੋਟੀ ਲਈ ਛੱਡ ਦਿੰਦੇ ਨੇ। ਅਜਿਹੀ ਇਸ ਜਗ੍ਹਾ ਦੀ ਮਾਨਤਾ, ਕਿਉਂਕਿ ਬਹੁਤ ਵੱਡੀ ਜਗ੍ਹਾ ਇੱਥੇ ਮੰਨੀ ਹੋਈ ਸੱਚੇ ਦਿਲੋਂ ਜੇ ਕੋਈ ਵੀ ਮੁਰਾਦ ਆ ਉਹ ਪੂਰੀ ਹੁੰਦੀ ਆ। ਅਜਿਹਾ ਵਰ, ਅਜਿਹਾ ਮਹੱਤਵ ਇਸ ਸਥਾਨ ਦਾ ਸਾਨੂੰ ਪੰਡਿਤ ਜੀ ਨੇ ਵੀ ਦੱਸਿਆ ਸੀ ਜਦੋਂ ਆਪਾਂ ਮੰਦਿਰ ਦੇ ਵਿੱਚ ਦਰਸ਼ਨ ਕਰਨ ਲਈ ਗਏ ਸੀ, ਤੇ ਇੱਥੇ ਲੋਕਲ ਵੀ ਜੋ ਸਾਨੂੰ ਮਿਲੇ ਉਹਨਾਂ ਨੇ ਦੱਸਿਆ ਸੀ। ਬਾਕੀ ਹੋ ਸਕਦਾ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਹਦੇ ਲਈ ਖਿਮਾ ਦੇ ਜਾਚਕ ਹਾਂ। ਅੱਗੇ ਤੋਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸੁਮੱਤ ਬਖਸ਼ਣ, ਸਹੀ ਜਾਣਕਾਰੀ ਤੇ ਚੰਗੀਆਂ ਰੋਚਕ ਦਿਲਚਸਪ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਈਆਂ ਜਾ ਸਕਣ। ਉਹਦੇ ਲਈ ਤੁਹਾਨੂੰ ਕਰਨਾ ਕੀ ਪਊਗਾ, ਤੁਸੀਂ ਘਰੇ ਬੈਠੇ ਵੀ ਮੇਰੇ ਨਾਲ ਇਹਨਾਂ ਸਾਰੀਆਂ ਜਗ੍ਹਾਵਾਂ ਨੂੰ ਘੁੰਮ ਸਕਦੇ ਹੋ, ਦੇਖ ਸਕਦੇ ਹੋ। ਤੁਸੀਂ ਸਿਰਫ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਇੱਕ ਚੰਗਾ ਜਿਹਾ ਕਮੈਂਟ ਕਮੈਂਟ ਸੈਕਸ਼ਨ 'ਚ ਜ਼ਰੂਰ ਦਿਓ ਤਾਂ ਕਿ ਹੋਰ ਵਧੀਆ ਰੋਚਕ ਤੇ ਚੰਗੀਆਂ ਵੀਡੀਓਜ਼ ਤੁਹਾਡੇ ਤੱਕ ਨਿਰੰਤਰ ਲਿਆਵਾਂ। ਤੇ ਬਾਕੀ ਜਿਵੇਂ ਆਪਾਂ ਮਹੱਤਤਾ ਦੀ ਗੱਲ ਕਰ ਰਹੇ ਸੀ, ਕੁਦਰਤ ਨਾਲ ਪਿਆਰ, ਦਰਖਤਾਂ ਦੀ ਸਾਂਭ ਤੇ ਦਰਖਤਾਂ ਨੂੰ ਵੱਧ ਤੋਂ ਵੱਧ ਲਗਾਉਣਾ, ਇਹ ਇਸ ਜਗ੍ਹਾ ਦੇ ਉੱਤੇ ਆ ਕੇ ਆਪਾਂ ਨੂੰ ਦੇਖਣ ਲਈ, ਸਿੱਖਣ ਲਈ ਬਹੁਤ ਆਸਾਨੀ ਨਾਲ ਮਿਲ ਜਾਂਦਾ। ਬਾਕੀ ਲੋਕੇਸ਼ਨ ਦੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਹੁਣ ਤੁਹਾਡੇ ਨਾਲ ਇਸ ਜਗ੍ਹਾ ਦੀ ਪ੍ਰੋਪਰ ਲੋਕੇਸ਼ਨ ਸ਼ੇਅਰ ਕਰਦਾ। ਉਸ ਤੋਂ ਪਹਿਲਾਂ ਤੁਸੀਂ ਜਿਹੜੇ ਇੱਥੇ ਦੇਖਣਯੋਗ ਜਾਂ ਵਧੇ ਹੋਏ ਦਰਖਤ ਦੇ ਜੜ੍ਹਾਂ ਨੇ, ਟਹਿਣੀਆਂ ਨੇ, ਕਿਸੇ ਸਮੇਂ ਟਹਿਣੀਆਂ ਸੀ, ਅੱਜ ਇਹ ਇਹਦੀਆਂ ਜੜ੍ਹਾਂ ਬਣ ਗਈਆਂ। ਜੜ੍ਹਾਂ ਤੋਂ ਹੌਲੀ ਹੌਲੀ ਇਹੀ ਰੁੱਖ ਅੱਗੇ ਵਧ ਰਿਹਾ। ਜਿਵੇਂ ਆਹ ਹੁਣ ਟਹਿਣੀ ਇੱਥੇ ਜਾ ਰਹੀ ਆ, ਕਿਸੇ ਸਮੇਂ ਇਸ ਜਗ੍ਹਾ ਦੇ ਉੱਤੇ ਵੀ ਇਹਦਾ ਜਿਹੜਾ ਦਰਖਤ ਆ ਵੱਡਾ ਉਹ ਬਣ ਜਾਊਗਾ। ਉਹ ਦੇਖੋ, ਇਸ ਜਗ੍ਹਾ ਤੋਂ ਜਾਣ ਲਈ ਤਾਂ ਬਿਲਕੁਲ ਵੀ ਜੀ ਨਹੀਂ ਕਰਦਾ, ਕਿਉਂਕਿ ਕੁਦਰਤ ਦੇ ਬਿਲਕੁਲ ਹੀ ਗੋਦ ਦੇ ਵਿੱਚ ਵਸੀ ਹੋਈ ਇਹ ਇੱਕ ਸੁੰਦਰ ਥਾਂ, ਇੱਕ ਸੁੰਦਰ ਬਰੋਟੀ। ਕੈਮਰੇ ਦੀ ਨਜ਼ਰ ਨਾਲ ਆਪਾਂ ਇਸ ਜਗ੍ਹਾ ਨੂੰ ਤੁਹਾਡੇ ਤੱਕ ਕਵਰ ਕਰਕੇ ਲੈ ਕੇ ਆ ਰਹੇ ਹਾਂ। ਬਾਕੀ ਖੁੱਲੀ ਨਜ਼ਰ, ਖੁੱਲੀਆਂ ਨਜ਼ਰਾਂ ਨਾਲ ਜੇ ਤੁਸੀਂ ਇਹ ਜਗ੍ਹਾ ਦੇਖਣੀ ਚਾਹੁੰਦੇ ਹੋ ਤਾਂ ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਸ਼੍ਰੀ Fatehgarh Sahib, ਰਾਜਪੁਰ ਦੇ ਬਿਲਕੁਲ ਨਾਲੋਂ ਨਾਲ ਇਹ ਨਗਰ ਆ ਜਿਹੜਾ ਉਹ ਵਸਿਆ ਹੋਇਆ।
ਆਪਾਂ ਇਸ ਇਤਿਹਾਸਕ ਬਰੋਟੀ ਦੀ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਮੇਰੇ ਸਾਹਮਣੇ ਵਾਲੇ ਪਾਸੇ ਹੀ ਸਰਾਏ ਵਣਜਾਰੇ ਤੋਂ ਸੜਕ ਆ ਰਹੀ ਆ, ਜਿਹੜੀ ਨੈਸ਼ਨਲ ਹਾਈਵੇ ਚੁਤਾਲੀ ਤੋਂ ਕੱਟ ਕੇ ਇੱਧਰ ਵਾਲੀ ਸਾਈਡ ਨੂੰ ਆਉਂਦੀ ਆ, ਤੇ ਇਹ ਸਾਹਮਣੇ ਵਾਲੇ ਪਾਸੇ ਹੀ ਪਿੰਡ ਚੋਲਟੀ ਖੇੜੀ ਆ, ਤੇ ਬਿਲਕੁਲ ਹੀ ਉਹਦੇ ਨਾਲ ਰੋਡ ਦੇ ਉੱਤੇ ਹੀ ਇਹ ਇਤਿਹਾਸਕ ਬਰੋਟੀ ਆ ਜਿਹੜੀ ਉਹ ਕਾਫੀ ਵੱਡੀ ਜਗ੍ਹਾ ਦੇ ਵਿੱਚ ਫੈਲੀ ਹੋਈ ਆ। ਇਹ ਇਸ ਜਗ੍ਹਾ ਦੀ ਪ੍ਰੋਪਰ ਲੋਕੇਸ਼ਨ ਆ ਤੇ ਇਸ ਦੇ ਬਿਲਕੁਲ ਅੱਗੇ ਜਾ ਕੇ ਪ੍ਰਾਚੀਨ ਸ਼ਿਵ ਮੰਦਿਰ ਆ ਜਿਹੜਾ ਉਹ ਬਣਿਆ ਹੋਇਆ। ਬਾਕੀ ਵੀਡੀਓ ਦੇ ਪਿਛਲੇ ਭਾਗ ਦੇ ਵਿੱਚ ਤੁਸੀਂ ਇਤਿਹਾਸਕ ਬਰੋਟੀ ਸਾਰੀ ਦੇਖ ਚੁੱਕੇ ਹੋ, ਤੇ ਆਓ ਅੱਗੇ ਆਪਾਂ ਹੁਣ ਮੰਦਿਰ ਦੇ ਦਰਸ਼ਨ ਕਰਦੇ ਹਾਂ, ਨਾਲੇ ਨਮਸਕਾਰ ਕਰਦੇ ਹਾਂ ਜਿਹੜਾ ਪ੍ਰਾਚੀਨ ਸ਼ਿਵ ਮੰਦਿਰ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਇਹ ਹੁਣ ਆਪਾਂ ਬਿਲਕੁਲ ਹੀ ਨੇੜੇ ਵਾਲੇ ਪਾਸੇ ਤੋਂ ਜਿਹੜੀਆਂ ਬਰੋਟੀ ਦੀਆਂ ਜੜ੍ਹਾਂ ਵਧੀਆਂ ਹੋਈਆਂ ਨੇ ਉਹ ਦੇਖ ਰਹੇ ਹਾਂ, ਤੇ ਜਿਵੇਂ ਪਹਿਲਾਂ ਉਹ ਵੱਡੀ ਜੜ ਸੀ, ਉਸ ਤੋਂ ਬਾਅਦ ਛੋਟੀਆਂ ਟਹਿਣੀਆਂ ਅੱਗੇ ਵੱਧਦੀਆਂ ਗਈਆਂ, ਤੇ ਅੱਗੇ ਹੁਣ ਛੋਟੀਆਂ ਟਹਿਣੀਆਂ ਕੁਛ ਇਸ ਪਾਸੇ ਨੇ। ਹੌਲੀ ਹੌਲੀ ਸਮਾਂ ਪਾ ਕੇ ਇਹਨਾਂ ਨੇ ਉਹਨਾਂ ਜੜ੍ਹਾਂ ਦਾ ਹੀ ਰੂਪ ਆ ਜਿਹੜਾ ਉਹ ਲੈ ਲੈਣਾ। ਤੇ ਜਿਵੇਂ ਆਪਾਂ ਇਸ ਮੰਦਿਰ ਦੇ ਅੰਦਰ ਵਾਲੇ ਪਾਸੇ ਆਉਂਦੇ ਆ, ਇੱਧਰ ਸੜਕ ਵਾਲੇ ਪਾਸੇ ਤੋਂ ਜਿਵੇਂ ਆਪਾਂ ਆਏ ਸੀਗੇ, ਤੇ ਇਹ ਸਾਹਮਣੇ ਵਾਲੇ ਪਾਸੇ ਹੀ ਅੱਗੇ ਮੰਦਿਰ ਦਾ ਰਸਤਾ। ਇਹ ਸੀ ਇਤਿਹਾਸਕ ਬਰੋਟੀ ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਸ਼੍ਰੀ Fatehgarh Sahib, ਜਿਹਦੀ ਬਹੁਤ ਵੱਡੀ ਇਤਿਹਾਸਕ ਮਹੱਤਤਾ ਤੇ ਮਹਾਨਤਾ ਇੱਥੇ ਮੰਨੀ ਜਾਂਦੀ ਆ, ਜਿੱਥੇ ਜੇਕਰ ਕੋਈ ਇੱਥੋਂ ਲੱਕੜ ਜਾਂ ਪੱਤਾ ਤੱਕ ਵੀ ਤੋੜਦਾ ਤਾਂ ਉਸ ਦੀ ਮੌਤ ਤੱਕ ਵੀ ਹੋ ਜਾਂਦੀ ਆ। ਅਜਿਹਾ ਆਪਾਂ ਇਸ ਜਗ੍ਹਾ ਦੇ ਉੱਤੇ ਆ ਕੇ ਸੁਣਿਆ ਸੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।